ਨਗਰ ਨਿਗਮ ਚੋਣਾਂ ਨੂੰ ਲੈ ਕੇ ਦੋ ਦਿਨ ਰਹਿ ਗਏ ਨੇ ਤੇ ਜਿਸ ਨੂੰ ਲੈ ਕੇ ਕੰਪੇਨਿੰਗ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਵਾਰਡ ਨੰਬਰ ਚੌਂਤੀ ਦੀ ਗੱਲ ਕੀਤੀ ਹੈ, ਤੇਜਿੰਦਰ ਮਹਿਤਾ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਮੇਅਰ ਦੇ ਕੈਂਡੀਡੇਟ ਵੀ ਨੇ, ਉਹ ਖੜੇ ਹੋਏ ਨੇ ਤੇ ਗੱਲਬਾਤ ਕਰ ਲੈਂਦੇ ਹਾਂ। ਤੇਜਿੰਦਰ ਜੀ, ਮੇਅਰ ਦੀ ਦਾਅਵੇਦਾਰੀ ਵੀ ਹੈ ਸਿਰ ਤੇ ਤੇ ਵਾਰਡ ਦੇ ਵਿੱਚ ਕੰਪੇਨਿੰਗ ਵੀ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਵਾਰਡ ਦੇ ਵਿੱਚੋਂ ਮਿਲ ਰਿਹਾ?
ਘੁੰਮਣ ਸਾਹਿਬ, ਮੈਂ ਤਾਂ ਇੱਕ ਆਮ ਜਿਹਾ ਵਰਕਰ ਹਾਂ ਜੀ, ਪਾਰਟੀ ਦਾ ਛੋਟਾ ਜਿਹਾ ਨਿਮਾਣਾ ਜਿਹਾ। ਪਾਰਟੀ ਵੱਲੋਂ ਜਿਹੜੀਆਂ ਵੀ ਜ਼ਿੰਮੇਵਾਰੀਆਂ ਦਿੱਤੀਆਂ ਨੇ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਰਟੀ ਵੱਲੋਂ ਹੁਣ ਇਹ ਟਿਕਟ ਦੀ ਜ਼ਿੰਮੇਵਾਰੀ ਮਿਲੀ ਹੈ ਕਿ ਆਹ ਸੀਟ ਜਿਹੜੀ ਵਾਰਡ ਨੰਬਰ ਚੌਂਤੀ ਆ, ਇਹਦੇ ਵਿੱਚ ਵੀ ਬੜਾ ਭਰਵਾਂ ਹੁੰਗਾਰਾ ਸੀ। ਦੇਖੋ ਮਾਤਾਵਾਂ, ਭੈਣਾਂ, ਮੇਰੇ ਪਰਿਵਾਰ ਸਾਰਾ ਤੇ ਜਿੱਥੇ ਮੇਰੇ ਦੋਸਤ ਪੂਰੇ ਵਾਰਡ ਦੇ ਇਲਾਕੇ ਦੇ ਲੋਕ ਨੇ, ਉਹ ਬੜਾ ਉਹਨਾਂ ਨੂੰ ਉਤਸ਼ਾਹ ਹੈ ਕਿ ਜ਼ਮੀਨ ਨਾਲ ਜੁੜੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਾਂ ਲੈ ਕੇ ਚੱਲੀਏ। ਇਸ ਤੋਂ ਪਹਿਲਾਂ ਵੀ ਇੱਕ ਬੜਾ ਲੰਮਾ ਸੰਘਰਸ਼ ਤੁਹਾਨੂੰ ਯਾਦ ਹੋਊਗਾ ਕਿ ਆਪਾਂ ਇੱਥੇ ਕੂੜੇ ਦੇ ਢੇਰ ਦੇ ਖਿਲਾਫ ਜਿਹੜੀ ਆਵਾਜ਼ ਚੱਕੀ ਸੀ। ਇਹ ਪੰਦਰਾਂ ਕਲੋਨੀਆਂ ਜਿਹੜੀਆਂ ਆਸ-ਪਾਸ ਦੀਆਂ ਨੇ, ਇਹ ਸਾਰੀਆਂ ਮੇਰੇ ਨਾਲ ਜੁੜੀਆਂ ਨੇ, ਕਿਉਂਕਿ ਉਸ ਟਾਈਮ ਵੀ ਇਹਨਾਂ ਦੇ ਸਾਥ ਦੇ ਨਾਲ ਹੀ ਜਿਹੜਾ ਅਸੀਂ ਚਾਹੇ ਐਨਜੀਟੀ ਦੇ ਵਿੱਚ ਜਾ ਕੇ, ਚਾਹੇ ਅਸੀਂ ਲੋਕਾਂ ਦੇ ਵਿੱਚ ਜਾ ਕੇ, ਚਾਹੇ ਮੀਡੀਆ ਦੇ ਵਿੱਚ ਜਾ ਕੇ, ਚਾਹੇ ਅਸੀਂ ਪਰਚੇ ਆਪਣੇ ਸਿਰ ਤੇ ਹੰਢਾਏ ਨੇ, ਅਸੀਂ ਆਮ ਲੋਕਾਂ ਦੇ ਦੁੱਖ ਦਰਦ ਨੂੰ ਜਾਣਦੇ ਹਾਂ, ਕਿਉਂਕਿ ਪਟਿਆਲੇ ਦਾ ਇੱਕ ਕਲੰਕ ਸੀ ਜਿਹੜਾ ਇਹ ਕੂੜੇ ਦਾ ਢੇਰ ਸੀ। ਅੱਜ ਪਟਿਆਲੇ ਦੇ ਲੋਕਾਂ ਦਾ ਮੰਨਣਾ ਹੈ ਕਿ ਜੇਕਰ ਇਹ ਕੂੜਾ ਦਾ ਢੇਰ ਚੱਕਿਆ ਗਿਆ ਤਾਂ ਇਸ ਇਲਾਕੇ ਦੇ ਲੋਕਾਂ ਦੀ ਜਿਹੜੀ ਮਿਹਨਤ ਹੈ, ਚਾਹੇ ਸਾਡਾ ਵੀ ਵਿੱਚ ਤਿਲਫੁਲ ਯੋਗਦਾਨ ਸੀ। ਅੱਜ ਇੱਕ ਟੀਚਾ ਲੈ ਕੇ ਚੱਲੇ ਆ ਕਿ ਪਟਿਆਲੇ ਨੂੰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪਟਿਆਲੇ ਨੂੰ ਗੰਦਾ ਕੀਤਾ, ਇਹਨਾਂ ਨੇ ਜਿਹੜਾ ਗੰਦ ਪਾਇਆ ਪਟਿਆਲੇ ਦੇ ਵਿੱਚ, ਜਿਹੜੀ ਗੰਦਗੀ ਫੈਲਾਈ, ਉਹਨੂੰ ਸਾਫ਼ ਕਰਨ ਦਾ ਜਿਹੜਾ ਬੀੜਾ ਉਹ ਸਾਡੀ ਜ਼ਿੰਮੇਵਾਰੀ ਹੈ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਸਰਦਾਰ ਅਜੀਤਪਾਲ ਸਿੰਘ ਕੋਹਲੀ ਮਾਣਯੋਗ ਐਮਐਲਏ ਪਟਿਆਲਾ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਇਹਨਾਂ ਦੇ ਸਹਿਯੋਗ ਦੇ ਨਾਲ ਤੇ ਜਿਹੜੇ ਸਾਡੇ ਹੁਣ ਹਾਊਸ ਤਿਆਰ ਹੋਊਗਾ ਨਗਰ ਨਿਗਮ ਦੇ ਵਿੱਚ, ਅਸੀਂ ਸਾਰੇ ਸੱਠਾਂ ਨੇ ਰਲ ਕੇ ਜਿਹੜਾ ਪਟਿਆਲਾ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਜਿਹੜੇ ਯਤਨ ਕਰਾਂਗੇ, ਉਹਦੇ ਨਾਲ ਨਾਲ ਪਟਿਆਲੇ ਦੇ ਲੋਕਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਨਾਲ ਸਹਿਯੋਗ ਕਰਨ। ਜੇਕਰ ਪਟਿਆਲਾ ਦੇ ਲੋਕ ਘਰ ਦੇ ਵਿੱਚ ਕੂੜੇ ਦੀ ਸਾਂਭ ਸੰਭਾਲ ਜਿਹੜੀ ਮੈਨੇਜਮੈਂਟ ਕਰਨੀ ਸ਼ੁਰੂਆਤ ਕਰ ਦੇਣ, ਤਾਂ ਪਟਿਆਲਾ ਘਰਾਂ ਦੇ ਵਿੱਚੋਂ ਕੂੜੇ ਦੀ ਜਿਹੜੀ ਸਿਰਫ ਆਮਦ ਉਹ ਦਸ ਪਰਸੈਂਟ ਰਹਿ ਜਾਣੀ ਹੈ। ਨੱਬੇ ਪਰਸੈਂਟ ਕੂੜਾ ਆਪਣੇ ਘਰਾਂ ਦੇ ਵਿੱਚ ਜਿਹੜਾ ਮੈਨੇਜ ਹੋ ਜਾਂਦਾ। ਆਪਾਂ ਚਾਹੇ ਉਹਨੂੰ ਖਾਦ ਬਣਾ ਲਈਏ, ਚਾਹੇ ਲਿਕੁਇਡ ਫਰਟੀਲਾਈਜ਼ਰ ਬਣਾ ਲਈਏ, ਕਈ ਚੀਜ਼ਾਂ ਦੇ ਵਿੱਚ ਜਿਹੜਾ ਕੂੜੇ ਨੂੰ ਅਸੀਂ ਉਹ ਯੋਗ ਦੇ ਵਿੱਚ ਲੈ ਸਕਦੇ ਹਾਂ। ਪਟਿਆਲੇ ਨੂੰ ਕਲੀਨ ਸਿਟੀ ਬਣਾਉਣ ਦੇ ਵਿੱਚ, ਪਟਿਆਲੇ ਨੂੰ ਗ੍ਰੀਨ ਸਿਟੀ ਬਣਾਉਣ ਦੇ ਵਿੱਚ, ਪਟਿਆਲੇ ਨੂੰ ਕੂੜਾ ਰਹਿਤ ਬਣਾਉਣ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਟੀਚਾ ਲੈ ਕੇ ਚੱਲੀ ਹੈ। ਪਟਿਆਲੇ ਸ਼ਹਿਰ ਨੂੰ ਜਿਹੜੀ ਪਿਛਲੀਆਂ ਸਰਕਾਰਾਂ ਨੇ ਛੋਟੇ ਛੋਟੇ ਐਸਟੀਪੀ ਪਲਾਂਟ ਲਗਾ ਕੇ, ਜਿਹਦੇ ਵਿੱਚ ਉਹਨਾਂ ਨੇ ਕੋਈ ਆਪਣੀ ਯੋਗਤਾ ਨਹੀਂ ਦਿਖਾਈ ਕਿ ਆਪਾਂ ਵੀਹ ਸਾਲ ਅੱਗੇ ਦਾ, ਪੰਜਾਹ ਸਾਲ ਅੱਗੇ ਦਾ ਕੋਈ ਇਹੋ ਜਿਹਾ ਸੋਚੀਏ, ਕਿਉਂਕਿ ਪਾਪੂਲੇਸ਼ਨ ਦਾ ਦਿਨ ਪਰ ਦਿਨ ਸ਼ਹਿਰਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਅੱਜ ਅਸੀਂ ਜੇਕਰ ਕੁਝ ਨਵੇਂ ਜਿਹੜੇ ਐਸਟੀਪੀ ਪਲਾਂਟ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲਗਾ ਰਹੇ ਹਾਂ, ਜਿਹਦੇ ਨਾਲ ਪਟਿਆਲਾ ਸ਼ਹਿਰ ਦਾ ਵੀ ਜਿਹੜਾ ਐਸਟੀਪੀ ਜਿਹੜਾ ਸ਼ੇਰ ਮਾਜਰੇ ਹੈ ਉਹਦੀ ਵੀ ਕਪੈਸਿਟੀ ਵਧਾਉਣ ਜਾ ਰਹੇ ਹਾਂ। ਪਟਿਆਲੇ ਨੂੰ ਜਿਹੜਾ ਸੀਵਰੇਜ ਦਾ ਜਿਹੜਾ ਬਹਾਵ ਹੈ ਉਹਨੂੰ ਇੱਕ ਜਿਹੜਾ ਕੰਟਰੋਲ ਹੋਊਗਾ, ਉਹਦੇ ਨਾਲ ਜਿਹੜਾ ਨਹਿਰੀ ਪਾਣੀ ਜਿਹੜਾ ਸਾਡਾ ਪ੍ਰੋਜੈਕਟ ਹੈ, ਪਿਛਲੀਆਂ ਸਰਕਾਰਾਂ ਨੇ ਉਹਨੂੰ ਫੇਲ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਪਿਛਲੇ ਅੱਠ ਦਸ ਸਾਲ ਤੋਂ ਜਿਹੜਾ ਉਹ ਪ੍ਰੋਜੈਕਟ ਲਟਕਦਾ ਆ ਰਿਹਾ। ਅੱਜ ਤੁਸੀਂ ਦੇਖੋ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਪ੍ਰੋਜੈਕਟ ਦੇ ਉੱਪਰ ਉਹਨਾਂ ਅਧਿਕਾਰੀਆਂ ਦੇ ਉੱਪਰ ਜੁਰਮਾਨਾ ਲਾਇਆ ਉਸ ਕੰਪਨੀ ਦੇ ਉੱਪਰ, ਉਸ ਤੋਂ ਬਾਅਦ ਕਿਵੇਂ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਜਿਹੜਾ ਇਹ ਨਹਿਰੀ ਪਾਣੀ ਵਾਲਾ ਐਲ ਐਨ ਟੀ ਦਾ ਜਿਹੜਾ ਪ੍ਰੋਜੈਕਟ ਹੈ ਉਹ ਚੱਲ ਰਿਹਾ। ਅੱਜ ਗੱਲ ਕਰੀਏ ਸ਼ਹਿਰ ਦੇ ਵਿੱਚ ਤੁਸੀਂ ਦੇਖੋ ਕਿ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਕਿੰਨੀ ਸਪੀਡ ਦੇ ਨਾਲ ਜਿਹੜੀਆਂ ਗਗਨਚੁੰਬੀ ਜਿਹੜੀਆਂ ਉਹ ਟੈਂਕੀਆਂ ਬਣਦੀਆਂ ਜਾ ਰਹੀਆਂ ਨੇ। ਇਹ ਨੀਤੀ ਤੇ ਨੀਅਤ ਜਿਹੜੀ ਆਮ ਆਦਮੀ ਪਾਰਟੀ ਦੀ ਬਿਲਕੁਲ ਕਲੀਅਰ ਹੈ, ਬਿਲਕੁਲ ਸਾਫ਼ ਹੈ, ਜਿਹਦੇ ਨਾਲ ਅਸੀਂ ਨਗਰ ਨਿਗਮ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਕਬਜ਼ਾ ਕਰੂਗੀ।
ਇਹ ਤੇ ਸ਼ਹਿਰ ਦੀਆਂ ਉਪਲਬਧੀਆਂ ਹੋ ਗਈਆਂ ਕਿ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਕਰਿਆ ਜਾਏਗਾ। ਵਾਰਡ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ ਕਿ ਲੋਕ ਵਿਚਾਰ ਲੋਕਾਂ ਦੇ ਵਿੱਚ ਤੁਸੀਂ ਵਾਰਡ ਤੋਂ ਡੋਰ ਟੂ ਡੋਰ ਜਾ ਰਹੇ ਹੋ, ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਕਿ ਕੀ ਕੀ ਸੁਣਨ ਨੂੰ ਮਿਲ ਰਿਹਾ? ਕਿਉਂਕਿ ਕਈਆਂ ਦਾ ਕਹਿਣਾ ਕਿ ਸਾਡੇ ਰਾਸ਼ਨ ਕਾਰਡ ਨਹੀਂ ਬਣੇ ਹੈਗੇ, ਜਾਂ ਸਾਡੀ ਗਲੀ ਟੁੱਟੀ ਹੈ, ਜਾਂ ਸੀਵਰੇਜ ਦੇ ਵਿੱਚੋਂ ਪਾਣੀ ਨਿਕਲ ਰਿਹਾ, ਗੰਦਾ ਪਾਣੀ ਆ ਰਿਹਾ, ਇਸ ਤਰ੍ਹਾਂ ਦੇ ਕੁਝ ਸੁਣਨ ਨੂੰ ਮਿਲ ਰਿਹਾ ਕੁਝ?
ਮੈਂ ਤਾਂ ਜੀ ਇਸ ਵਾਰਡ ਦਾ ਕੀ ਸ਼ਹਿਰ ਦਾ ਬੱਚਾ, ਤੇ ਆਪਣੇ ਬੱਚੇ ਤੇ ਪੂਰੇ ਵਾਰਡ ਵਾਲਿਆਂ ਨੂੰ ਭਰੋਸਾ ਹੈ ਕਿ ਜੇਕਰ ਇਹਦੀ ਕੋਈ ਦੇਖ ਰੇਖ ਕਰ ਸਕਦਾ ਤਾਂ ਤੇਜਿੰਦਰ ਮਹਿਤਾ। ਮੈਂ ਕੋਈ ਅੱਜ ਦਾ ਨਹੀਂ, ਮੈਨੂੰ ਬਾਈ ਸਾਲ ਹੋ ਗਏ, ਮੈਂ ਸਮਾਜਿਕ ਤੌਰ ਤੇ ਕਈ ਜਥੇਬੰਦੀਆਂ ਦੇ ਨਾਲ ਜੁੜਿਆ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਵੀ ਅਸੀਂ ਹਮੇਸ਼ਾ ਲੋਕਾਂ ਦੇ ਪੱਖ ਦੀ ਗੱਲ ਕੀਤੀ ਹੈ। ਅੱਜ ਵੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਲੋਕਾਂ ਦੇ ਹੱਕਾਂ ਪੱਖਾਂ ਦੀ ਗੱਲ ਕਰਦੇ ਹਾਂ ਕਿ ਪਟਿਆਲੇ ਨੂੰ ਅਸੀਂ ਖੂਬਸੂਰਤ ਜਦੋਂ ਬਣਾਵਾਂਗੇ ਤਾਂ ਮੇਰਾ ਵਾਰਡ ਵੀ ਜਿਹੜਾ ਉਹ ਵਿੱਚ ਹੀ ਆ ਜਾਣਾ। ਸੋ ਇੱਥੇ ਬਿਨਾਂ ਭੇਦਭਾਵ ਤੋਂ ਹਰ ਇੱਕ ਖੁੰਝੇ ਨੂੰ ਪਟਿਆਲੇ ਸ਼ਹਿਰ ਦੇ ਅਸੀਂ ਜਿਹੜਾ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਮੇਰਾ ਵਾਰਡ ਵੀ ਜਿਹੜਾ ਹੈਗਾ ਉਹ ਖੂਬਸੂਰਤ ਹੋਊਗਾ। ਅੱਜ ਪਟਿਆਲੇ ਸ਼ਹਿਰ ਦਾ ਜਿਹੜਾ ਕੂੜੇ ਦਾ ਢੇਰ ਉਹ ਇਸ ਇਲਾਕੇ ਦੇ ਬਿਲਕੁਲ ਨਜ਼ਦੀਕ ਹੈ। ਅਸੀਂ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ ਕਿ ਜੇਕਰ ਅਸੀਂ ਵੇਸਟ ਮੈਨੇਜਮੈਂਟ ਅਡਾਪਟ ਕਰ ਲਈਏ ਤਾਂ ਇਹ ਜਿਹੜਾ ਕੂੜੇ ਦਾ ਬਦਨੁਮਾ ਜਿਹੜਾ ਦਾਗ ਪਟਿਆਲਾ ਸ਼ਹਿਰ ਨੂੰ ਲੱਗਿਆ, ਇਹ ਵੀ ਜਿਹੜਾ ਧੁਲ ਜਾਣਾ ਜੀ।
ਗੱਲ ਕੀਤੀ ਜਾਏ, ਵਿਰੋਧੀ ਜਿਹੜੇ ਹੈਗੇ ਨੇ ਬਾਰ-ਬਾਰ ਇਲਜ਼ਾਮ ਲਗਾ ਰਹੇ ਨੇ ਕਿ ਫੇਰ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿ ਧੱਕਾ ਨਾ ਹੋਵੇ ਕੋਈ ਵੀ, ਤੇ ਲਗਾ ਜਿਹੜੇ ਹੁਣ ਵੀ ਜੈ ਜੈਇੰਦਰ ਬੀਬਾ ਜਿਹੜੇ ਬੀਜੇਪੀ ਦੇ ਮਹਿਲਾ ਮੋਰਚੇ ਦੇ ਪ੍ਰਧਾਨ ਨੇ, ਉਹ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਧੱਕਾ ਕਰੇਗੀ, ਸਾਡੇ ਕੈਂਡੀਡੇਟ ਨੂੰ ਧੱਕਾ ਕਰਕੇ ਪੁਲਿਸ ਦੇ ਹਵਾਲੇ ਕਰੇਗੀ। ਤੇ ਕੀ ਲੱਗ ਰਿਹਾ ਕਿ ਫੇਰ ਇਲੈਕਸ਼ਨ ਹੀ ਹੋਣਗੇ ਵਾਰਡ ਦੇ ਵਿੱਚ?
ਜੈ ਬੀਬਾ ਜੀ ਹੁਣੇ ਲੰਘ ਕੇ ਗਏ ਨੇ, ਉਹਨਾਂ ਦਾ ਪਹਿਲਾਂ ਆਉਂਦਿਆਂ ਸਵਾਗਤ ਕੀਤਾ ਤੇ ਜਾਂਦਿਆਂ ਉਹਨਾਂ ਨੂੰ ਅਲਵਿਦਾ ਕਰਕੇ ਭੇਜਿਆ ਹੱਥ ਜੋੜ ਕੇ। ਇਹਦਾ ਸਾਡੇ ਕੋਲ ਫੁੱਲ ਨਹੀਂ ਸੀ, ਨਹੀਂ ਤਾਂ ਉਹਦੇ ਨਾਲ ਵੀ ਸਵਾਗਤ ਕਰਦੇ। ਬੜੇ ਸਤਿਕਾਰਯੋਗ ਨੇ ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਮੈਂਬਰ ਪਾਰਲੀਮੈਂਟ ਰਹੇ ਨੇ, ਪਰ ਪਟਿਆਲੇ ਨੂੰ ਗੰਦਾ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਏ। ਅੱਜ ਗੱਲ ਕਰੀਏ ਜਿਹੜੀ ਆਪਣੀ ਸਟਰੀਟ ਬਣੀ ਹੈ ਹੈਰੀਟੇਜ ਸਟਰੀਟ, ਇਹ ਕਿਹਨਾਂ ਦੀ ਦੇਣ ਹੈ ਜੀ? ਉੱਥੋਂ ਦੇ ਜਿਹੜੇ ਵਪਾਰ ਨੇ ਉਹ ਖਤਮ ਕਿਹਨੇ ਕੀਤੇ ਨੇ? ਉਹ ਇਹੀ ਇਹਨਾਂ ਦੀ ਜਿਹੜੀ ਕਾਰਪੋਰੇਸ਼ਨ ਸੀ, ਇਹੀ ਮੈਂਬਰ ਪਾਰਲੀਮੈਂਟ ਸੀ ਜਿਨ੍ਹਾਂ ਨੇ ਪਟਿਆਲੇ ਸ਼ਹਿਰ ਦਾ ਜਿਹੜਾ ਨਾਸ਼ ਵੱਢਿਆ। ਉੱਥੋਂ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵਪਾਰ ਖਤਮ ਕਰਤੇ। ਪਟਿਆਲਾ ਸ਼ਹਿਰ ਨੂੰ ਜਿਹੜੀ ਇੱਕ ਬਹੁਤ ਵੱਡੀ ਇੱਕ ਗੱਲ ਬਣਾਈ ਇਹਨਾਂ ਨੇ ਕਿ ਅਸੀਂ ਹੈਰੀਟੇਜ ਸਟਰੀਟ ਬਣਾ ਰਹੇ ਹਾਂ। ਸਾਡਾ ਵੀ ਮਨ ਬਹੁਤ ਪ੍ਰਸੰਨ ਸੀ ਉਦੋਂ ਕਿ ਸਾਡਾ ਸ਼ਹਿਰ ਜਿਹੜਾ ਖੂਬਸੂਰਤ ਬਣਨ ਜਾ ਰਿਹਾ। ਤੁਸੀਂ ਆਪ ਮੀਡੀਆ ਵਾਲੇ ਸਾਥੀ ਹੋ, ਮੇਰੇ ਨਾਲ ਚੱਲਿਓ, ਆਪਾਂ ਉੱਥੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ ਕਿ ਇਹਨਾਂ ਨੇ ਕਿਹੜਾ ਲਾਸਟ ਕੁਆਲਿਟੀ ਦਾ ਜਿਹੜਾ ਗਟਕਾ, ਉੱਥੇ ਗਟਕਾ ਕਹਾਂਗਾ ਨਹੀਂ ਤਾਂ ਸਟੋਨ ਆਪਾਂ ਕਹਿੰਦੇ ਉਹਨੂੰ, ਗਟਕਾ ਜਿਹੜਾ ਸਿੱਟ ਕੇ ਇਹਨਾਂ ਨੇ ਪਟਿਆਲੇ ਦੀ ਜਿਹੜੀ ਆ ਉਹ ਬੇਇੱਜ਼ਤੀ ਕੀਤੀ ਆ, ਪਟਿਆਲੇ ਦਾ ਜਿਹੜਾ ਸਿਰ ਆ ਉਹ ਨੀਵਾਂ ਕੀਤਾ ਇਹਨਾਂ ਦੇ ਮੇਅਰ ਨੇ। ਜਿਹੜਾ ਇਹਨਾਂ ਨੇ ਕਿਹਾ ਸੀ ਕਿ ਹਜ਼ਾਰ ਕਰੋੜ ਰੁਪਈਆ ਅਸੀਂ ਲਾ ਕੇ ਪਟਿਆਲੇ ਸ਼ਹਿਰ ਦੀ ਨੁਹਾਰ ਬਦਲਾਂਗੇ, ਇਹ ਤੁਸੀਂ ਦੇਖੋ ਨਦੀ ਵਾਲੇ ਪ੍ਰੋਜੈਕਟ, ਇਹ ਦੇਖੋ ਤੁਸੀਂ ਹੈਰੀਟੇਜ ਸਟਰੀਟ, ਪਟਿਆਲੇ ਸ਼ਹਿਰ ਦਾ ਕੋਈ ਖੁੰਝਾ ਦੱਸੋ ਕਿ ਜਿੱਥੇ ਹਜ਼ਾਰ ਕਰੋੜ ਕੀ, ਸੌ ਕਰੋੜ ਕੀ, ਦਸ ਕਰੋੜ ਵੀ ਜਿਹੜਾ ਇਹਨਾਂ ਵੱਲੋਂ ਲਾਇਆ ਗਿਆ ਹੋਵੇ। ਪਟਿਆਲੇ ਸ਼ਹਿਰ ਨੂੰ ਆਇਆ ਫੰਡ ਜਿਹੜਾ ਸੀ ਇਹਨਾਂ ਨੇ ਖੁਰਦ-ਬੁਰਦ ਕੀਤਾ। ਉਹ ਸਾਰਾ ਖੁਰਦ-ਬੁਰਦ ਕਰਨ ਦਾ ਇੱਕੋ ਹੀ ਕਾਰਨ ਸੀ ਜਿਹੜਾ ਇਹਨਾਂ ਨੇ ਆਪਣੇ ਢਿੱਡ ਭਰਨੇ ਸੀ। ਆਪਾਂ ਅੱਜ ਗੱਲ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਜਿਹੜੇ ਤਜੋਰੀਆਂ ਨੇ ਉਹ ਜਿਹੜੀਆਂ ਸਿਰਫ ਭਰੀਆਂ ਨੇ। ਬੜੀ ਸ਼ਰਮ ਵਾਲੀ ਗੱਲ ਹੈ ਕਿ ਅੱਜ ਫੇਰ ਇਹ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਮੰਗਣ ਆਏ ਨੇ ਜੀ।
ਮਹਿਲਾਵਾਂ ਵੀ ਨਾਲ ਕੰਪੇਨਿੰਗ ਕਰ ਰਹੀਆਂ ਤੇਜਿੰਦਰ ਮਹਿਤਾ ਜੀ। ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅ, ਵਾਰਡ ਦੇ ਵਿੱਚ ਨਾਲ ਡੋਰ ਟੂ ਡੋਰ ਜਾ ਰਹੇ ਹੋ ਕਿ ਤੇਜਿੰਦਰ ਮਹਿਤਾ ਜੀ ਕੰਮ ਕਰਾਉਣਗੇ ਹੁਣ ਅੱਗੇ ਜਾ ਕੇ?
ਹਾਂਜੀ, ਜ਼ਰੂਰ ਜੀ, ਸਾਨੂੰ ਇਹਨਾਂ ਤੇ ਮਾਣ ਆ। ਇਹ ਵੀਰ ਜੀ ਬਹੁਤ ਵਧੀਆ ਵਾ, ਕੰਮ ਕਰਨਗੇ।
ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਕਿ ਵਾਰਡ ਦੇ ਵਿੱਚ ਜਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ ਕਿ ਲੋਕ ਰਿਸਪੌਂਸ ਵਧੀਆ ਦੇ ਰਹੇ ਨੇ?
ਹਾਂਜੀ, ਬਹੁਤ ਵਧੀਆ ਰਿਸਪੌਂਸ ਆ ਰਿਹਾ ਲੋਕਾਂ ਦਾ ਤੇ ਮਹਿਤਾ ਸਰ ਬਹੁਤ ਵਧੀਆ ਨੇ, ਜਿਵੇਂ ਅੱਗੇ ਵੀ ਕੰਮ ਕਰਦੇ ਰਹੇ ਨੇ, ਹੋਰ ਵੀ ਕਰਨਗੇ। ਅਸੀਂ ਖੁਦ ਇਹ ਕਹਿੰਦੇ ਆ ਵੀ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ, ਇੱਕ ਵਾਰ ਤੁਸੀਂ ਵੋਟ ਪਾ ਕੇ ਇਹਨਾਂ ਨੂੰ ਜਿਤਾਓ।
ਤਾਂ ਬਿਲਕੁਲ ਅ, ਅ, ਵਾਰਡ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਨਾਲ ਮਹਿਲਾਵਾਂ ਜਿਹੜੀਆਂ ਸਹਿਯੋਗ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਨਾਲ ਵਾਰਡ ਦੇ ਵਿੱਚ ਡੋਰ ਟੂ ਡੋਰ ਜਿਹੜਾ ਹੈਗਾ ਕੰਮ ਕਰ ਰਹੇ ਨੇ ਤੇ ਨਾਲ ਹੀ ਜਿਹੜੇ ਮੇਅਰ ਦੇ ਵੀ ਕੈਂਡੀਡੇਟ ਨੇ, ਕਿਉਂਕਿ ਇਹਨਾਂ ਦੇ ਉੱਪਰ ਜ਼ਿੰਮੇਵਾਰੀ ਵੱਧ ਹੈ ਤੇ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਸਮਝਾ ਰਹੇ ਨੇ ਕਿ ਹਰੇਕ ਕੰਮ ਤੁਹਾਡਾ ਹੋਏਗਾ ਤੇ ਜਿਹੜੀ ਵੱਡੀ ਸਮੱਸਿਆ ਜਿਹੜੀ ਅ, ਕੂੜੇ ਦੀ ਆ ਉਹ ਉਸ ਨੂੰ ਦੂਰ ਕੀਤਾ ਜਾਏਗਾ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।